ਮਾਰ ਦੇਣਗੇ, ਹਟਾਓ ਮੇਰੇ ਘਰ ਵਾਲੇ ਨੂੰ। ਭੁਪਿੰਦਰਜੀਤ ਕਹਿੰਦਾ ਇਹਨੂੰ ਮਾਰ ਦਿਓ ਸਾਲੇ ਨੂੰ, ਕਹਿੰਦਾ ਉਹਨੇ ਗਾਲ ਕੱਢ ਕੇ ਬੋਲਿਆ, ਕਹਿੰਦਾ ਮਾਰੋ ਇਹਨੂੰ ਸਾਲੇ ਨੂੰ, ਕਹਿੰਦਾ।
ਅੱਛਾ ਜੀ। ਓਕੇ।
ਨਹੀਂ ਸਕਦੇ। ਮੈਂ ਇੱਕ ਪੁਰਾਣਾ ਕਾਰਜਕਰਤਾ, ਮੈਂ ਨਹੀਂ ਬੋਲ ਸਕਦਾ? ਮੈਂ ਬੋਲੂਗਾ ਇੱਥੇ, ਸਪੀਚ ਵੀ ਦਊਂਗਾ।
ਜ਼ਿਆਦਾ ਲੱਗੀਆਂ ਨੇ ਤੇ ਕੁਲਜੀਤ ਨੇ, ਅੱਛਾ ਜਿਹੜਾ ਕਿਸਾਨ ਮੋਰਚੇ ਵਾਲਾ, ਉਹਨਾਂ ਨੇ ਪੱਗ ਨੂੰ ਥੱਲੇ ਸਿੱਟਤਾ ਉਤਾਰ ਕੇ ਸਿਰ ਤੋਂ, ਧੱਕਾ ਮਾਰ ਕੇ ਜ਼ਮੀਨ ਤੇ ਹੀ ਸਿੱਟਤੇ ਜੀ, ਬੜੇ ਭੈੜੇ ਤਰੀਕੇ ਨਾਲ ਸਿੱਟੇ ਜ਼ਮੀਨ ਤੋਂ।
ਠੀਕ ਹੈ ਜੀ। ਠੀਕ ਹੈ।
ਹੋਇਆ ਨਿਬੜਿਆ, ਸਟੇਜ ਤੋਂ ਚੱਕ ਕੇ ਜੀ ਇਹਨਾਂ ਨੂੰ ਥੱਲੇ ਮਾਰਿਆ।
ਅੱਛਾ ਜੀ।
ਉਦੋਂ ਬਾਅਦ ਦੇ ਵਿੱਚ ਜਿਹੜੇ ਮਾਈਕ ਵਾਲੇ ਸਰੀਏ ਸੀਗੇ, ਉਹ ਪਾਈਪ ਹੁੰਦੀ ਹੈ, ਪਾਈਪ ਕੱਢ ਕੇ ਇਹਨਾਂ ਦੇ ਸਿਰ 'ਚ ਮਾਰਨ।
ਹਾਂਜੀ।
ਸਾਡੀ ਮਤਲਬ ਅਸੀਂ ਐਸਸੀ ਕਾਸਟ ਨੂੰ ਬਿਲੋਂਗ ਕਰਦੇ ਹਾਂ।
ਐਸਸੀ ਕਾਸਟ ਨੂੰ?
ਅਸੀਂ ਹਾਂਜੀ, ਅਸੀਂ ਜਨਰਲ ਨਹੀਂ, ਐਸਸੀ ਕਾਸਟ ਨੂੰ ਬਿਲੋਂਗ ਕਰਦੇ ਹਾਂ।
ਅੱਛਾ ਜੀ।
ਸਾਡੀ ਸ਼ਾਨ ਦੇ ਖਿਲਾਫ, ਸਾਡੀ ਜਾਤ ਦੇ ਖਿਲਾਫ।
ਮੇਰੀ ਗੱਲ ਸੁਣ, ਤਾਂ ਤੈਨੂੰ ਵਾਰ-ਵਾਰ ਕਹੀ ਨਾ ਅੰਕਲ ਅੰਕਲ ਕਰੀ ਜਾਂਦਾ। ਤੈਨੂੰ ਕਹਿਤਾ ਅੰਕਲ ਅੰਕਲ ਕਰੀ ਜਾਂਦੇ ਅਸੀਂ। ਸਾਨੂੰ ਟਾਈਮ ਕਿਉਂ ਨਹੀਂ ਦਿੱਤਾ? ਉਹ ਤੈਨੂੰ ਅੰਕਲ ਅੰਕਲ ਕਰੀ ਜਾਂਦੇ, ਤੈਨੂੰ ਸਮਝ ਨਹੀਂ ਲੱਗਦੀ। ਤੈਨੂੰ ਅੰਕਲ ਅੰਕਲ ਕਰੀ ਜਾਂਦੇ, ਤੂੰ ਸਮਝਦਾ ਹੀ ਨਹੀਂ।
ਖੰਨਾ ਦੇ ਪੈਲ ਦੇ ਵਿੱਚ ਬੀਤੇ ਦਿਨੀ ਇੱਕ ਮੀਟਿੰਗ ਹੁੰਦੀ ਹੈ ਬੀਜੇਪੀ ਲੀਡਰਾਂ ਦੀ। ਉਸ ਮੀਟਿੰਗ ਦੇ ਵਿੱਚ ਬੀਜੇਪੀ ਲੀਡਰਾਂ ਦੇ ਵਿੱਚ ਆਪਸ ਵਿੱਚ ਧੱਕਾ ਮੁੱਕੀ ਇੰਨੀ ਖੜਕ ਵੱਧ ਜਾਂਦੀ ਹੈ ਕਿ ਇੱਕ ਦੂਜੇ ਦੇ ਕੱਪੜੇ ਪਾੜਨ ਤੱਕ ਪਹੁੰਚ ਜਾਂਦੇ ਨੇ। ਗੱਲ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਬੀਜੇਪੀ ਲੀਡਰ ਦੀ ਕੁੱਟਮਾਰ ਕੀਤੀ ਜਾਂਦੀ ਹੈ। ਪਰ ਅੱਜ ਉਸ ਬੀਜੇਪੀ ਲੀਡਰ ਦੀ ਪਤਨੀ ਆ, ਧਰਮ ਪਤਨੀ, ਜਿਹੜੀ ਖੰਨਾ ਦੀ ਰਹਿਣ ਵਾਲੇ, ਉਹਨੂੰ ਸਾਹਮਣੇ ਮੀਡੀਆ ਸਾਹਮਣੇ ਆਏ ਨੇ। ਉਹਨਾਂ ਨੇ ਕਹਿਣਾ ਕਿ ਮੇਰੇ ਪਤੀ ਦੇ ਵੱਲੋਂ ਸਿਰਫ ਸਟੇਜ ਤੇ ਮਾਈਕ ਫੜ ਕੇ ਇੰਨਾ ਹੀ ਕਿਹਾ ਗਿਆ ਸੀਗਾ ਕਿ ਵੀ ਮਹਿਲਾ ਮੰਡਲ ਦੀ ਲਿਸਟ ਆ ਜਿਹੜੀ ਜ਼ਿਲ੍ਹਾ ਪ੍ਰਧਾਨ ਨੂੰ ਸੌਂਪਣੀ ਹੁੰਦੀ ਹੈ, ਪਰ ਜਦੋਂ ਲਿਸਟ ਸੌਂਪਣ ਲੱਗੇ ਤਾਂ ਉਸ ਤੋਂ ਪਹਿਲਾਂ ਹੀ ਸਟੇਜ ਵਾਲੇ ਨੇ ਇਹਨੂੰ ਧੱਕਾ ਮਾਰੇ, ਜਿਸ ਦੌਰਾਨ ਉੱਥੇ ਕਿਸਾਨ ਮੋਰਚੇ ਦਾ ਇੱਕ ਆਗੂ ਖੜ੍ਹਾ ਹੁੰਦਾ ਹੈ ਤਾਂ ਉਹਦੇ ਵੱਲੋਂ ਵੀ ਸਾਡੇ ਨਾਲ ਖਿੱਚੂ ਕੀਤੀ ਜਾਂਦੀ। ਉਹਦੇ ਚੱਲਦੇ ਲਗਾਤਾਰ ਮੇਰੇ ਪਤੀ ਨਾਲ ਉੱਥੇ ਕੁੱਟਮਾਰ ਕੀਤੀ ਗਈ, ਉਹਨਾਂ ਸਟੇਜ ਤੇ ਗੰਦੀਆਂ ਗਾਲਾਂ ਕੱਢੀਆਂ ਗਈਆਂ ਤੇ ਐਸਸੀ ਭਾਈਚਾਰੇ ਦੇ ਖਿਲਾਫ ਵੀ ਭੱਦੀ ਸ਼ਬਦਾਵਲੀ ਬੋਲੀ ਗਈ।
ਜੀ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਜੈਂਟਸ ਦੇ, ਉਹਨਾਂ ਨੇ ਮੀਟਿੰਗ ਕਰਾਈ ਸੀਗੀ ਔਰ ਮੈਂ ਮਹਿਲਾ ਮੋਰਚੇ ਦੀ ਜ਼ਿਲ੍ਹਾ ਪ੍ਰਧਾਨ ਹਾਂ ਅਤੇ ਮੇਰੇ ਨਾਲ ਤਕਰੀਬਨ ਕਾਫੀ ਲੇਡੀਜ਼ ਆਈਆਂ ਸੀਗੀਆਂ।
ਅੱਛਾ, ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਕੀ? ਹਾਂਜੀ।
ਅਤੇ ਜਦੋਂ ਸਾਡੇ ਨਵਾਂ ਜ਼ਿਲ੍ਹਾ ਪ੍ਰਧਾਨ ਬਣਦਾ, ਜਿਸ ਤਰ੍ਹਾਂ ਕਿ ਅਸੀਂ ਪੰਜਾਬ ਦੀ ਪ੍ਰਧਾਨ ਨੂੰ ਸਾਡੀ ਜ਼ਿਲ੍ਹੇ ਦੀ ਲਿਸਟ ਦਿੰਦੇ ਹੁੰਦੇ ਹਾਂ, ਅਸੀਂ ਉਹਨਾਂ ਨੂੰ ਲਿਸਟ ਦੇਤੀ ਸੀ ਜੀ।
ਹਾਂਜੀ। ਹਾਂਜੀ।
ਸਾਡੇ ਨਵਾਂ ਜ਼ਿਲ੍ਹਾ ਪ੍ਰਧਾਨ ਬਣਦਾ ਤਾਂ ਸਾਡੀ ਪਾਰਟੀ ਦੇ ਰੂਲ ਨੇ ਇਹ, ਜ਼ਿਲ੍ਹਾ ਪ੍ਰਧਾਨ ਨੂੰ ਲਿਸਟ ਦੇਣੀ ਹੁੰਦੀ ਹੈ।
ਹਾਂਜੀ। ਹਾਂਜੀ।
ਅੱਜ ਮੈਂ ਆਪਣੇ ਜ਼ਿਲ੍ਹੇ ਦੀਆਂ ਲਿਸਟਾਂ ਵੀ ਲੈ ਕੇ ਆਈ ਸੀ ਨਾਲ।
ਹਾਂਜੀ। ਅੱਛਾ ਜੀ।
ਮੇਰੀਆਂ ਸਾਡੇ ਜ਼ਿਲ੍ਹੇ ਦੇ ਚੌਦਾਂ ਮੰਡਲ ਨੇ, ਮੇਰੇ ਚੌਦਾਂ ਮੰਡਲ ਕੰਪਲੀਟ ਨੇ, ਮੈਂ ਉਹਨਾਂ ਦੀ ਲਿਸਟ ਵੀ ਲੈ ਕੇ ਆਈ ਸੀ।
ਓਕੇ।
ਸਿਰਫ ਮੇਰੇ ਹਸਬੈਂਡ ਨੇ ਇੰਨੀ ਗੱਲ ਕਹੀ ਸੀ, ਸਾਡੀ ਇੱਕ ਲੜਕੀ ਦੇ ਰਿਸ਼ਤੇਦਾਰੀ 'ਚ ਡੈਥ ਹੋ ਗਈ ਉਹਨਾਂ ਦੇ, ਉਹ ਕਹਿੰਦੀ ਵੀ ਦੀਦੀ ਮੈਂ ਸੰਸਕਾਰ ਬਾਅਦ 'ਚ ਹੋਣਾ ਵੀ ਮੈਂ ਤੁਹਾਡੇ ਨਾਲ ਮੀਟਿੰਗ 'ਤੇ ਚੱਲਦੀ ਹਾਂ।
ਹਾਂਜੀ। ਅੱਛਾ ਜੀ।
ਉਹਨੇ ਮੈਨੂੰ ਕਹਿਤਾ, ਕਹਿੰਦੀ ਦੀਦੀ ਮੈਂ ਦੋ ਮਿੰਟ ਪਹਿਲਾਂ ਚਲੀ, ਦੋ ਜਣੀਆਂ ਨੂੰ ਹੋਰ ਕੰਮ ਸੀਗਾ।
ਹਾਂਜੀ।
ਮੈਂ ਜ਼ਿਲ੍ਹਾ ਪ੍ਰਧਾਨ ਨੂੰ ਮੀਟਿੰਗ ਸਟਾਰਟ ਨਹੀਂ ਸੀ ਹੋਈ, ਮੈਂ ਉਦੋਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ ਵੀ ਤੁਸੀਂ ਸਾਡੇ ਕੋਲੋਂ ਪੰਜ ਮਿੰਟ ਲਈ ਪਹਿਲਾਂ ਲਿਸਟ ਲੈ ਲਓ, ਗਰੁੱਪ ਫੋਟੋ ਕਰਾ ਲਓ ਅਤੇ ਮੈਂ ਵਿੱਚ ਤਿੰਨ ਚਾਰ ਲੜਕੀਆਂ ਨੂੰ ਤੋਰਨਾ।
ਹਾਂਜੀ। ਠੀਕ।
ਕਹਿੰਦੇ ਕੋਈ ਗੱਲ ਨਹੀਂ, ਬਾਅਦ 'ਚ ਲੈ ਲਾਂਗੇ।
ਹਾਂਜੀ।
ਬਾਅਦ ਦੇ ਵਿੱਚ ਨਾ ਜੀ ਚਲੋ ਮੀਟਿੰਗ ਖਤਮ ਹੋ ਗਈ, ਸਾਰੀ ਮੀਟਿੰਗ ਖਤਮ ਹੋ ਗਈ।
ਹਾਂਜੀ।
ਮੀਟਿੰਗ ਜਦੋਂ ਸਟਾਰਟ ਹੋਈ ਹੈ, ਹਰਜੀਤ ਗਰੇਵਾਲ ਜੀ ਨੇ ਵੀ ਸਪੀਚ ਦੇਤੀ, ਗਰਗ ਜੀ ਨੇ ਵੀ ਸਪੀਚ ਦੇਤੀ, ਪ੍ਰਦੀਪ ਗਰਗ ਜੀ ਨੇ, ਪਲੱਸ ਜਿਹੜੇ ਚੀਮਾ ਜੀ ਨੇ, ਭੁਪਿੰਦਰਜੀਤ, ਇਹਨਾਂ ਨੇ ਵੀ ਸਪੀਚ ਦੇ ਕੇ ਸਮਾਪਤ ਕਰਤਾ ਕੰਮ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਸਮਾਪਤ ਹੋਣ ਤੋਂ ਬਾਅਦ ਮੇਰੇ ਹਸਬੈਂਡ ਨੇ, ਮੇਰੇ ਹੱਥ 'ਚ ਲਿਸਟ ਸੀ, ਮੇਰੇ ਤੋਂ ਲਿਸਟ ਫੜ ਕੇ ਮੈਨੂੰ ਕਹਿੰਦੇ ਲਿਆ ਆਪਾਂ ਵੀਰ ਜੀ ਨੂੰ ਲਿਸਟ ਦੇ ਦਈਏ।
ਹਾਂਜੀ।
ਕੋਈ ਗਲਤ ਗੱਲ ਵੀ ਨਹੀਂ ਜੀ ਅਸੀਂ ਬੋਲੇ ਭੁਪਿੰਦਰ ਜੀ ਦੀ।
ਕਿਹੜੇ ਕਿਹੜੇ ਵੀਰ ਜੀ ਨੂੰ? ਹਾਂ
ਕਹਿੰਦੇ ਆਪਾਂ ਭੁਪਿੰਦਰ ਨੂੰ ਲਿਸਟ ਦੇ ਦਈਏ। ਮੈਂ ਕਿਹਾ ਠੀਕ ਹੈ ਜੀ। ਇਹਨਾਂ ਨੇ ਮੈਕ ਵਾਲੇ ਨੂੰ ਕਹਿਤਾ, ਕਹਿੰਦੇ ਜੀ ਇੱਕ ਮਿੰਟ ਮੈਨੂੰ ਮੈਕ 'ਚ ਬੋਲ ਕੇ ਸਾਰੀਆਂ ਲੜਕੀਆਂ ਨੂੰ ਬੁਲਾ ਲੈਣ ਦਿਓ।
ਹਾਂਜੀ।
ਅਤੇ ਮੈਕ ਵਾਲੇ ਨੇ ਇਹਨਾਂ ਨੂੰ ਨਾ ਇੱਦਾਂ ਧੱਕਾ ਮਾਰਿਆ।
ਅੱਛਾ ਜੀ, ਕੌਣ ਸੀਗਾ ਮੈਂ ਕਾ?
ਜਤਿੰਦਰ ਜਤਿੰਦਰ ਜੀ ਨੇ ਪ੍ਰਿੰਸੀਪਲ ਇੱਥੋਂ ਦੇ, ਉਹ ਭੁਪਿੰਦਰ ਜੀ ਦੇ ਹੈਗੇ ਨੇ ਬਹੁਤ ਨਜ਼ਦੀਕ।
ਓਕੇ ਓਕੇ। ਅੱਛਾ ਜੀ।
ਭੁਪਿੰਦਰ ਜੀ ਉਹਨਾਂ ਨੂੰ ਰਿਸ਼ਤੇਦਾਰੀ ਸਮਝਦੇ ਨੇ। ਅਤੇ ਇੱਕ ਕਿਸਾਨ ਮੋਰਚੇ ਦਾ ਇਹਨੇ ਪ੍ਰਧਾਨ ਲਾਇਆ ਹੋਇਆ ਭੁਪਿੰਦਰ ਜੀ ਨੇ, ਅਤੇ ਕਿਸਾਨ ਮੋਰਚੇ ਦਾ ਪ੍ਰਧਾਨ ਇੱਦਾਂ ਕੋਲ ਖੜ੍ਹਾ ਸੀ ਅਤੇ ਉਹਨਾਂ ਨੇ ਨਾ ਇਹਨਾਂ ਨੂੰ ਧੱਕਾ ਜਿਹਾ ਮਾਰਿਆ।
ਅੱਛਾ। ਅੱਛਾ ਜੀ। ਹਾਂਜੀ।
ਅਤੇ ਇਹ ਕਹਿੰਦੇ ਵੀ ਯਾਰ ਤੂੰ ਮੈਨੂੰ ਧੱਕਾ ਕਿਉਂ ਮਾਰਿਆ? ਕਹਿੰਦੇ ਮੈਂ ਤਾਂ ਇੰਨੀ ਗੱਲ ਹੀ ਕਹੀ ਆ ਵੀ ਮੈਨੂੰ ਮੈਕ ਦੇ ਦਿਓ, ਮੈਂ ਲੜਕੀਆਂ ਨੂੰ ਬੁਲਾ ਲਾਂ, ਵੀ ਇੰਨੀ ਦੂਰ ਬੈਠੀਆਂ ਨੇ, ਵੀ ਆਵਾਜ਼ਾਂ ਮਾਰਨੀਆਂ ਔਖੀਆਂ।
ਹਾਂਜੀ ਹਾਂ। ਹੂੰ।
ਚਲੋ ਇਹ ਗੱਲ ਹੋਈ ਅਤੇ ਉਦੋਂ ਬਾਅਦ 'ਚ ਕਿਸਾਨ ਮੋਰਚੇ ਵਾਲੇ ਨੇ ਇਹਨਾਂ ਨੂੰ ਭੈਣ ਦੀ ਗਾਲ ਕੱਢਤੀ ਪਹਿਲਾਂ।
ਅੱਛਾ ਜੀ।
ਅਤੇ ਇਹ ਉਹਨਾਂ ਨੂੰ, ਉਹਨਾਂ ਦਾ ਨਾਮ ਨਹੀਂ ਮੈਂ ਜਾਣਦੀ, ਇੱਕ ਲੜਕੇ ਦਾ ਨਾਮ ਕੁਲਜੀਤ ਹੈ।
ਉਹਦਾ ਨਾਮ ਕੀ ਸੀ ਉਹਨਾਂ ਦਾ?
ਕੁਲਜੀਤ ਨੇ ਬਹੁਤ ਹੱਥੋਂ ਪਾਈ ਕਰੀ ਹੈ ਇਹਨਾਂ ਨਾਲ, ਸੱਟਾਂ ਬਹੁਤ ਜ਼ਿਆਦਾ ਲੱਗੀਆਂ ਨੇ।
ਇਹਨਾਂ ਸੱਟਾਂ ਫੇਟਾਂ ਲੱਗੀਆਂ ਨੇ ਜੀ?
ਅਤੇ ਕੁਲਜੀਤ ਨੇ, ਅੱਛਾ ਜਿਹੜਾ ਕਿਸਾਨ ਮੋਰਚੇ ਵਾਲਾ, ਉਹਨਾਂ ਨੇ ਪੱਗ ਨੂੰ ਥੱਲੇ ਸਿੱਟਤਾ ਉਤਾਰ ਕੇ ਸਿਰ ਤੋਂ, ਧੱਕਾ ਮਾਰ ਕੇ ਜ਼ਮੀਨ 'ਤੇ ਹੀ ਸਿੱਟਤੇ ਜੀ, ਬੜੇ ਭੈੜੇ ਤਰੀਕੇ ਨਾਲ ਸਿੱਟੇ ਜ਼ਮੀਨ ਤੋਂ।
ਠੀਕ ਹੈ ਜੀ। ਠੀਕ ਹੈ।
ਅਤੇ ਉਦੋਂ ਬਾਅਦ 'ਚ ਚਲੋ ਸਾਡੀਆਂ ਮਹਿਲਾ ਮੋਰਚੇ ਦੀ ਇੱਕ ਮੇਰੀ ਮੰਡਲ ਪ੍ਰਧਾਨ ਆ ਗਈ, ਮੈਂ ਆ ਗਈ, ਅਸੀਂ ਹੱਥੋਂ ਹੱਥੀ ਇਹਨਾਂ ਨੂੰ ਚੱਕਿਆ ਸੀਗਾ ਵੀ ਤੁਸੀਂ ਐਂ ਇੱਦਾਂ ਕਿਉਂ ਕਰਦੇ ਹੋਗੇ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਚਲੋ ਇਹ ਹੋਇਆ ਨਿਬੜਿਆ, ਸਟੇਜ ਤੋਂ ਚੱਕ ਕੇ ਜੀ ਇਹਨਾਂ ਨੂੰ ਥੱਲੇ ਮਾਰਿਆ।
ਅੱਛਾ ਜੀ।
ਉਦੋਂ ਬਾਅਦ ਦੇ ਵਿੱਚ ਜਿਹੜੇ ਮਾਈਕ ਵਾਲੇ ਸਰੀਏ ਸੀਗੇ, ਉਹ ਪਾਈਪ ਹੁੰਦੀ ਹੈ, ਪਾਈਪ ਕੱਢ ਕੇ ਇਹਨਾਂ ਦੇ ਸਿਰ 'ਚ ਮਾਰਨ।
ਹਾਂਜੀ।
ਸਾਡੀ ਮਤਲਬ ਅਸੀਂ ਐਸ ਸੀ ਕਾਸਟ ਨੂੰ ਬਿਲੋਂਗ ਕਰਦੇ ਹਾਂ।
ਐਸਸੀ ਕਾਸਟ ਨੂੰ?
ਹਾਂਜੀ, ਅਸੀਂ ਜਰਨਲ ਨਹੀਂ, ਐਸਸੀ ਕਾਸਟ ਨੂੰ ਬਿਲੋਂਗ ਕਰਦੇ ਹਾਂ।
ਅੱਛਾ ਜੀ।
ਸਾਡੀ ਸ਼ਾਨ ਦੇ ਖਿਲਾਫ, ਸਾਡੀ ਜਾਤ ਦੇ ਖਿਲਾਫ ਇੰਨਾ ਕੁ ਬੋਲੇ।
ਹਾਂਜੀ, ਐਡੀ ਮਤਲਬ ਲੀਡਰਸ਼ਿਪ ਦੇ ਸਾਹਮਣੇ।
ਐਡੀ ਲੀਡਰਸ਼ਿਪ ਦੇ ਸਾਹਮਣੇ ਉਹਨਾਂ ਨੇ ਸਾਡਾ ਇੰਨਾ ਕੁ ਸਟੇਜ 'ਤੇ ਜਲੂਸ ਕੱਢਿਆ। ਮੈਂ ਭੁਪਿੰਦਰਜੀਤ ਦੀਆਂ ਦੋ ਤਿੰਨ ਵਾਰੀ ਬਾਹਾਂ ਫੜੀਆਂ, ਮੈਂ ਕਿਹਾ ਵੀਰ ਜੀ ਹਟਾਓ, ਮੇਰੇ ਘਰ ਵਾਲੇ ਨੂੰ ਮਾਰ ਦੇਣਗੇ, ਹਟਾਓ ਮੇਰੇ ਘਰ ਵਾਲੇ ਨੂੰ। ਭੁਪਿੰਦਰਜੀਤ ਕਹਿੰਦਾ ਇਹਨੂੰ ਮਾਰ ਦਿਓ ਸਾਲੇ ਨੂੰ, ਕਹਿੰਦਾ ਉਹਨੇ ਗਾਲ ਕੱਢ ਕੇ ਬੋਲਿਆ, ਕਹਿੰਦਾ ਮਾਰੋ ਇਹਨੂੰ ਸਾਲੇ ਨੂੰ, ਕਹਿੰਦਾ ਭੈਣ ਚੋਦ ਦੇ ਨੂੰ ਲੈ ਜਾਓ, ਇਹਦੇ 'ਤੇ ਕਹਿੰਦਾ ਪਰਚਾ ਦਰਜ ਕਰਾਓ ਕਹਿੰਦਾ।
ਅੱਛਾ ਜੀ। ਓਕੇ।
ਅਤੇ ਭੁਪਿੰਦਰਜੀਤ ਦਾ ਕੀ ਮਤਲਬ ਸੀ ਇੰਨੀ ਗੱਲ ਕਹਿਣ ਦਾ?
ਠੀਕ ਹੈ। ਮਾੜੀ ਗੱਲ ਹੈ।
ਤਿੰਨ ਗੱਡੀਆਂ ਮੈਂ ਮਹਿਲਾ ਮੋਰਚੇ ਦੀਆਂ ਭਰ ਕੇ ਲਿਆਈ ਅੱਜ, ਉਹਦਾ ਬੂਥ ਸੰਮੇਲਨ ਸੀਗਾ।
ਠੀਕ ਹੈ ਜੀ।
ਮੈਂ ਬੰਦੇ ਇਹਨਾਂ ਦੇ ਇਹਨਾਂ ਵਾਸਤੇ ਮੈਂ ਲੇਡੀਜ਼ ਢੋਣ ਵਾਸਤੇ ਰੱਖੀ ਹੋਈਆਂ, ਅਤੇ ਹੋਰਾਂ ਦੀ ਇਹ ਚਾਪਲੂਸੀ ਕਰਦਾ ਰਹੂ, ਕਿਸੇ ਨੂੰ ਜੋਤਾਂ ਲਾਉਣ ਵਾਸਤੇ ਬੁਲਾ ਲੂਗਾ, ਕਿਸੇ ਨੂੰ ਇਹ ਟਿੱਕੇ ਲਾਉਣ ਵਾਸਤੇ, ਕਿਸੇ ਨੂੰ ਕੁਛ ਕਰਨ ਵਾਸਤੇ, ਕਿਸੇ ਨੂੰ ਕੁਛ। ਅਤੇ ਸਾਡੇ ਵਾਸਤੇ ਜਦੋਂ ਅਸੀਂ ਮੀਟਿੰਗ ਦੇ ਵਿੱਚ ਆਉਂਦੇ ਹਾਂ, ਸਾਡੇ ਵਾਸਤੇ ਇਹ ਬੜਾ ਗਲਤ ਬੋਲਦਾ ਸਾਨੂੰ ਜਦੋਂ ਵੀ ਆਉਂਦੇ ਹਾਂ।
ਠੀਕ ਹੈ। ਮਤਲਬ ਮਹਿਲਾ ਮਹਿਲਾਵਾਂ ਪ੍ਰਤੀ ਜਿਹੜਾ ਵਿਵਹਾਰ ਆ ਸਹੀ ਨਹੀਂ ਖਾਸ ਤੌਰ 'ਤੇ।
ਇਹਦਾ ਵਿਹਾ ਹੈ ਨਹੀਂ ਬਿਲਕੁਲ ਵੀ ਸਹੀ। ਇਹਨੇ ਇੰਨਾ ਕੁ ਮੈਂ ਇਹਨੂੰ ਦੋ ਤਿੰਨ, ਇੱਕ ਬੰਨੇ ਤਾਂ ਮੈਨੂੰ ਭੈਣ ਕਹਿੰਦਾ ਵੀ ਤੂੰ ਮੇਰੀ ਭੈਣ ਆ, ਅਤੇ ਭੈਣ ਨੇ ਤਾਂ ਭਰਾ 'ਤੇ ਹੀ ਜ਼ੋਰ ਹੁੰਦਾ।
ਹਾਂ, ਠੀਕ। ਹੂੰ। ਹਾਂਜੀ।
ਅਤੇ ਮੈਂ ਇਹਨੂੰ ਤਿੰਨ ਚਾਰ ਵਾਰੀ ਉਹ ਮੈਂ ਬਾਹਾਂ ਫੜੀਆਂ, ਵੀਰ ਬਚਾਓ, ਵੀਰ ਹਟਾਓ, ਅਤੇ ਮੁੰਡਿਆਂ ਨੂੰ ਹੱਲਾਸ਼ੇਰੀ ਦੇ ਰਿਹਾ, ਕਹਿੰਦਾ ਇਹਨੂੰ ਮਾਰ ਦਿਓ, ਕਹਿੰਦਾ
ਠੀਕ।
ਠੀਕ ਹੈ ਜੀ।
ਤੇ ਉਹ ਸਾਨੂੰ ਪੁਲਿਸ ਵਾਲਿਆਂ ਨੇ ਬਚਾ ਕੇ ਪਤਾ ਨਹੀਂ ਇਹਨਾਂ ਨੂੰ ਕਿੱਦਾਂ ਲੈ ਕੇ ਆਏ, ਕਿੱਦਾਂ ਨਹੀਂ।
ਤੇ ਹੁਣ ਕੀ ਚਾਹੁੰਦੇ ਹੋ ਜੀ ਤੁਸੀਂ?
ਮੈਂ ਇਹੀ ਚਾਹੁੰਦੀ ਹਾਂ ਵੀ ਜਿਹੜੀ ਇਹਨੇ ਗਲਤੀ ਕਰੀ ਹੈ, ਇਹਦੀ ਗਲਤੀ ਦਾ ਇਨਸਾਫ ਮੀਡੀਆ ਦੇ ਇੰਚਾਰਜ ਲਵੇ।
ਹਾਂਜੀ।
ਅਸੀਂ ਇਹੀ, ਮੇਰੇ ਹਸਬੈਂਡ ਤੇ ਇੰਨਾ ਇਹਨੇ ਅੱਤਿਆਚਾਰ ਕੀਤਾ, ਇਹਦਾ ਅਧਿਕਾਰ ਨਹੀਂ ਹੈਗਾ ਸੀ ਇਹ ਅੱਤਿਆਚਾਰ ਕਰਨ ਦਾ।
ਠੀਕ ਹੈ।
ਸਾਡੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੈ ਇਹ।
ਠੀਕ ਹੈ। ਠੀਕ ਹੈ ਜੀ।
ਇੱਕ ਪਾਰਟੀ ਦੇ ਵਰਕਰ ਹਾਂ ਅਸੀਂ।
ਨਹੀਂ, ਪਾਰਟੀ ਨੂੰ ਵੀ ਕੀ ਕਹਿਣਾ ਚਾਹੁੰਦੇ ਹੋ ਪਾਰਟੀ ਨੂੰ?
ਕੁਛ ਨਹੀਂ, ਪਾਰਟੀ ਨੂੰ ਮੈਂ ਸਾਡੇ ਉੱਚ ਲੀਡਰਾਂ ਤੋਂ ਤਾਂ ਆਪਣਾ ਇਨਸਾਫ ਹੀ ਮੰਗਦੀ ਹਾਂ ਬਸ।
ਠੀਕ ਹੈ ਜੀ।
ਮੈਂ ਆਪਣੇ ਉੱਚ ਲੀਡਰਾਂ ਤੋਂ ਆਪਦੇ ਮਾਣ, ਆਪਣਾ ਸਤਿਕਾਰ, ਆਪਣੇ ਹਸਬੈਂਡ ਦੀ ਇੱਜ਼ਤ ਦਾ ਸਤਿਕਾਰ ਮੰਗਦੀ ਹਾਂ।
ਠੀਕ ਠੀਕ
ਮੈਨੂੰ ਕੁਛ ਨਹੀਂ ਚਾਹੀਦਾ ਜੀ।
ਠੀਕ ਹੈ।
ਅੱਜ ਤੱਕ ਅਸੀਂ ਪਾਰਟੀ ਤੋਂ ਕਦੇ ਕੁਛ ਨਹੀਂ ਮੰਗਿਆ ਹੈਗਾ ਜੀ, ਕਦੇ ਵੀ। ਅਸੀਂ ਆਪਣੀ ਪਾਰਟੀ ਤੋਂ ਇੱਜ਼ਤ ਤੇ ਸਤਿਕਾਰ ਮੰਗਦੇ ਹਾਂ। ਸਾਡੇ ਉੱਚ ਉੱਚ ਲੀਡਰ ਸਾਡਾ ਸਤਿਕਾਰ ਕਰਦੇ ਵੀ ਨੇ, ਪਰ ਇਹਦੇ ਚਿੱਤ 'ਚ ਇਹ ਆ ਵੀ ਉਹ ਕਿਉਂ ਇਹਨਾਂ ਦੀ ਇੱਜ਼ਤ ਕਰਦੇ ਨੇ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਬਾਕੀ ਤੁਸੀਂ ਜੋ ਇਹਨਾਂ ਤੋਂ ਪੁੱਛਣਾ ਚਾਹੁੰਦੇ ਹੋ।
ਇੰਦਰ ਸਿੰਘ ਅਤੇ ਕਿਸਾਨ ਮੋਰਚੇ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਆ ਉਹ, ਇੱਕ ਕੁਲਜੀਤ ਅਤੇ ਭੁਪਿੰਦਰ ਸਿੰਘ ਚੀਮਾ ਜੋ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਨੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ।
ਹਾਂਜੀ। ਅੱਛਾ ਜੀ, ਸ਼ਡਿਊਲ ਕਾਸਟ ਹੋ?
ਹਾਂਜੀ, ਮੈਂ ਸ਼ਡਿਊਲ ਕਾਸਟ ਹਾਂ। ਇਹਨਾਂ ਨੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਅਤੇ ਇਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਮੇਰਾ ਮੇਰੇ ਨਾਲ ਜੋ ਵੀ ਕੁੱਟਮਾਰ ਹੋਈ ਹੈ, ਇਹ ਭੁਪਿੰਦਰ ਸਿੰਘ ਚੀਮੇ ਦੀ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਇਹ ਸਾਰਾ ਕੰਮ ਹੋਇਆ।
ਹਾਂਜੀ।
ਇਹ ਸਿਰਫ ਇਸ ਕਰਕੇ ਕੀਤਾ ਗਿਆ ਕਿਉਂਕਿ ਮੈਂ ਹਲਕਾ ਪਾਇਲ ਤੋਂ ਐਮ ਐਲ ਏ ਦੀ ਟਿਕਟ ਦਾ ਦਾਅਵੇਦਾਰ ਹਾਂ ਅਤੇ ਮੇਰੀ ਪਾਰਟੀ ਦੇ ਵਿੱਚ ਪਰਮਾਤਮਾ ਨੇ ਚੰਗੀ ਸੇਧ ਬਣਾਈ ਹੋਈ ਹੈ, ਕਿਉਂਕਿ ਮੈਂ ਮਿਹਨਤੀ ਬੰਦਾ ਸੀ, ਦੋਵੇਂ ਮੀਆਂ ਬੀਵੀ ਮਿਲ ਕੇ ਕੰਮ ਕਰਦੇ ਅਤੇ ਸਿਰਫ ਮੈਨੂੰ ਡਾਊਨ ਕਰਨ ਦੀ ਖਾਤਰ, ਮੇਰੀ ਜਗ੍ਹਾ ਕਿਸੇ ਹੋਰ ਬੰਦੇ ਨੂੰ ਅੱਗੇ ਲਿਆਉਣ ਦੀ ਖਾਤਰ ਇਹ ਸਾਰਾ ਸ਼ੜਯੰਤਰ ਰਚਿਆ।
ਓਕੇ। ਠੀਕ ਹੈ।
ਹੋਰ ਕੋਈ ਲੜਾਈ ਝਗੜਾ ਨਹੀਂ, ਕੁਛ ਨਹੀਂ, ਸਿਰਫ ਅਸੀਂ ਤਾਂ ਲਿਸਟ ਦੇਣੀ ਸੀ ਅਤੇ ਜੋ ਸਾਡੇ ਮਹਿਲਾ ਮੋਰਚੇ ਦੀਆਂ ਜੋ ਲੇਡੀਜ਼ ਆਈਆਂ ਸੀ, ਉਹਨਾਂ ਦੇ ਉਹਨਾਂ ਦੀ ਸਨੈਪ ਖਿਚਾਉਣੀ ਸੀ, ਬਸ ਆਹ ਕੰਮ ਕਰਨਾ ਸੀ, ਹੋਰ ਕੁਛ ਨਹੀਂ ਸੀ ਕਰਨਾ।
ਠੀਕ।
ਕਿ ਬੀਤੇ ਦਿਨ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਇੱਕ ਮੁਲਜ਼ਮ ਨੂੰ ਕਾਬੂ ਵੀ ਕਰ ਲਿਆ ਗਿਆ। ਉੱਥੇ ਹੀ ਬੀਜੇਪੀ ਦੇ ਸੀਨੀਅਰ ਲੀਡਰ ਹਰਜੀਤ ਗਰੇਵਾਲ ਦਾ ਬਿਆਨ ਵੀ ਸਾਹਮਣੇ ਆਇਆ ਸੀ, ਕਿਉਂਕਿ ਉਹ ਮੀਟਿੰਗ ਦੇ ਵਿੱਚ ਮੌਜੂਦ ਸੀ। ਉਹਨਾਂ ਦਾ ਕਹਿਣਾ ਸੀਗਾ ਜਿਹੜੇ ਪਾਰਟੀ ਦੇ ਲੀਡਰ ਦੇ ਵੱਲੋਂ ਪ੍ਰਸ਼ਾਸਨ ਦੀ ਭੰਗ ਕੀਤਾ ਗਿਆ, ਅਨੁਸ਼ਾਸਨ ਭੰਗ ਕੀਤਾ ਗਿਆ, ਉਸਦੇ ਉੱਪਰ ਵੱਡੀ ਕਾਰਵਾਈ ਹੋਊਗੀ, ਉਸ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ, ਕਿਉਂਕਿ ਬੀਜੇਪੀ ਪਾਰਟੀ ਨੂੰ ਚੰਗੇ ਲੀਡਰਾਂ ਦੀ ਲੋੜ ਹੈ, ਨਾ ਕਿ ਅਜਿਹੇ ਲੀਡਰਾਂ ਦੀ ਜਿਹੜੇ ਪਾਰਟੀ ਦੇ ਪ੍ਰੋਗਰਾਮਾਂ ਨੂੰ ਖਰਾਬ ਕਰਨ।